ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹਰ ਇੱਕ ਦੇ ਘਰੇ ਇੱਕ ਆਹ ਚੀਜ਼ਾਂ ਜ਼ਰੂਰ ਲੱਗੀਆਂ ਹੁੰਦੀਆਂ ਤੇ ਜ਼ਰੂਰ ਇਹ ਚੀਜ਼ ਦਾ ਧਿਆਨ ਦੇਣਾ ਤੇ ਬੱਚਿਆਂ ਤੋਂ ਇਹ ਬਹੁਤ ਉੱਚੀ ਕਰਕੇ ਲਾਉਣੀਆਂ ਚਾਹੀਦੀਆਂ, ਕਿਉਂਕਿ ਬਹੁਤ ਬੱਚਿਆਂ ਦੇ ਨਾਲ ਇਹ ਹਾਦਸੇ ਹੁੰਦੇ ਆ। ਤੁਹਾਨੂੰ ਦਿਖਾਉਣ, ਬੂਹੇ ਬਾਰੀਆਂ ਤੇ ਅਰਲਾਂ ਲੱਗੀਆਂ ਹੁੰਦੀਆਂ ਨਾ, ਆਹ ਦੇਖੋ, ਇਹਦੇ ਕਰਕੇ ਬਹੁਤ ਨੁਕਸਾਨ ਵਾਲੀ ਗੱਲ ਇਹ ਵੀ ਇਸ ਨੂੰ ਮਤਲਬ ਕਿ ਉੱਚਾ ਲਾਉਣਾ ਚਾਹੀਦਾ ਗਾ, ਕਿਉਂਕਿ ਅੰਦਰਲੇ ਪਾਸਿਓਂ ਉੱਚਾ ਲਾਉਣਾ ਚਾਹੀਦਾ। ਆਹ ਦੇਖੋ, ਇੱਥੇ ਬੱਚੇ ਦਾ ਹੱਥ ਜਾ ਸਕਦਾ, ਕਿਉਂਕਿ ਅੱਜ ਕੱਲ੍ਹ ਕੋਈ ਮਿਸਤਰੀ ਆ ਇਹੀ ਸਲਾਹ ਦਿੰਦਾ ਵੀ ਤੁਸੀਂ ਥੱਲੇ ਲਾਓ, ਪਰ ਇਹਨੂੰ ਤੁਸੀਂ ਉੱਚਾ ਰੱਖਣਾ ਗਾ ਤੇ ਮਤਲਬ ਕਿ ਉੱਚਾ ਇੰਨਾ ਰੱਖਣਾ ਹੈਗਾ ਗਾ ਵੀ ਜਿਵੇਂ ਕਿ ਇੱਥੋਂ ਤੱਕ ਬੂਹਾ ਹੁੰਦਾ, ਇੱਥੋਂ ਤੱਕ। ਜਿਵੇਂ ਕਿ ਪਹਿਲਾਂ ਸਿਸਟਮ ਹੁੰਦੇ ਸੀਗੇ, ਪਹਿਲਾਂ ਲੋਕ ਆਹ ਲਾਉਂਦੇ ਸੀ ਟਿਚਕਣੀਆਂ ਜਿਹੀਆਂ, ਮਤਲਬ ਕਿ ਅਰਲਾਂ ਜਿਹੀਆਂ ਲਾਉਂਦੇ ਸੀਗੇ, ਉਹ ਸਹੀ ਲਾਉਂਦੇ ਸੀ, ਕਿਉਂਕਿ ਪਹਿਲਾਂ ਕੋਈ ਸਾਰਿਆਂ ਨੂੰ ਪਤਾ ਸੀਗਾ। ਪਰ ਅੱਜ ਕੱਲ੍ਹ ਮੈਂ ਬਹੁਤ ਦੇਖਿਆ ਹੈਗਾ ਗਾ ਵੀ ਜੋ ਬੱਚੇ ਹੁੰਦੇ ਆ ਅੰਦਰੋਂ ਭੇੜ ਲੈਂਦੇ ਹੈਗੇ ਅਤੇ ਬਾਅਦ ਵਿੱਚ ਇਹ ਖੁੱਲ੍ਹਦਾ ਨਹੀਂ ਗਾ, ਅਤੇ ਇਸੇ ਕਰਕੇ ਇਹ ਚੀਜ਼ ਦਾ ਜ਼ਰੂਰ ਧਿਆਨ ਦਿਓ।